नमस्कार, मैं हूं मोबीना महक और आप देख रहे हैं सत्याग्रह न्यूज टीवी पर इस वक्त की खबर। मुख्यमंत्री स्वास्थ्य योजना के तहत हर परिवार को 10 लाख का मुफ्त इलाज। मुख्यमंत्री स्वास्थ्य योजना के तहत गांव चुसलेवड़ के सरकारी स्कूलों में फॉर्म भरे जा रहे हैं। ड्यूटी के दौरान हनी कुमार इंचार्ज SevaKendra पट्टी, मनमोहन सिंह कैंप इंचार्ज, जोरावर सिंह नोडल अफसर, जगदीप सिंह, आकाशदीप सिंह, सोमा कौर आशा वर्कर, लखविंदर कौर पंचायत प्रधान अपनी ड्यूटी निभा रहे हैं और लोगों के कार्ड बना रहे हैं। माननीय मुख्यमंत्री द्वारा किए जा रहे कामों के लोगों द्वारा श्लाघा की जा रही है। इस स्वास्थ्य योजना में सरकारी और प्राइवेट दोनों के कार्ड बनाए जा रहे हैं।
ਹਾਂਜੀ ਭੈਣ ਜੀ, ਤੁਸੀਂ ਇਸੇ ਪਿੰਡ ਦੇ ਵਾਸੀ?
ਹਾਂਜੀ।
ਇਹ ਕੀ ਕਹਿਣਾ ਚਾਹੁੰਦੇ ਜੇ ਜਿਹੜੇ ਕਾਰਡ ਬਣਦੇ ਪਏ ਨੇ ਇਹਨਾਂ ਬਾਰੇ?
ਇਹਨਾਂ ਬਾਰੇ ਮੈਂ ਕਹਿੰਦੀ ਹਾਂ ਕਿ ਬਹੁਤ ਵਧੀਆ ਵਗਾ ਜਿਹੜੇ ਆਪਣੇ ਸਟਾਫ ਆਏ ਨੇ।
ਠੀਕ ਹੈ ਜੀ।
ਮੁਲਾਜ਼ਮ ਇੱਥੇ।
ਜੀ ਜੀ।
ਬਹੁਤ ਵਧੀਆ ਇਹ ਜ਼ਿੰਮੇਵਾਰੀ ਭੁਗਤਾਉਂਦੇ ਹੈਗੇ।
ਜੀ।
ਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕਿਸੇ ਦਾ ਪੱਖਪਾਤ ਨਹੀਂ ਰੱਖਿਆ।
ਜੀ ਜੀ।
ਹਰ ਇੱਕ ਦਾ ਵੀ ਜਾਤੀ ਦੇ ਨਾਲ ਕੋਈ ਸੰਬੰਧ ਨਹੀਂ ਹੈ, ਸਾਰਿਆਂ ਦੇ ਇਹਨਾਂ ਨੇ ਬੀਮਾ ਕਾਰਡ ਬਣਾਏ ਹੈਗੇ। ਤੇ ਵਧੀਆ ਵਗਾ ਇਹ ਗਾਂਹ ਹੁਣ ਸਾਰਿਆਂ ਦੇ ਚੱਲਣੇ ਵੀ ਚਾਹੀਦੇ ਹੈਗੇ, ਸਾਰੇ ਕੋਈ ਮੁਸ਼ਕਲ ਨਾ ਆਵੇ ਕਿਸੇ ਨੂੰ। ਤੇ ਲਾਲ ਜੀ ਦਾ ਵੀ ਮੈਂ ਬਹੁਤ ਧੰਨਵਾਦ ਕਰਦੀ ਹਾਂ।
ਧੰਨਵਾਦ ਜੀ।
ਇਹ ਪ੍ਰੋਬਲਮ ਆਈ ਸੀ, ਪਰ ਅੱਜ ਬਹੁਤ ਵਧੀਆ ਕੰਮ ਚੱਲ ਰਿਹਾ। ਤੇ ਅਸੀਂ ਕੱਲ ਗੁਰਦੁਆਰਾ ਸਾਹਿਬ ਵਿੱਚ ਅਨਾਉਂਸਮੈਂਟਾਂ ਵੀ ਕਰਵਾਤੀਆਂ ਸੀ।
ਠੀਕ ਹੈ ਜੀ।
ਸਾਰੇ ਲੋਕ ਆ ਰਹੇ, ਸਾਰਿਆਂ ਦੇ ਕਾਰਡ ਜਿਹੜੇ ਇੱਕ ਇੱਕ ਤਰੀਕੇ ਨਾਲ ਇੱਕ ਸਾਰ ਬਣਾ ਰਹੇ। ਹਾਂਜੀ ਹਾਂਜੀ, ਕੋਈ ਮਸਲਾ ਨਹੀਂ, ਬਹੁਤ ਵਧੀਆ।
ਮੈਂ Ashok Arora, Satyagrah News ਤੋਂ।
ਹਾਂਜੀ।
ਤੁਹਾਡਾ ਨਾਮ ਜੀ?
ਮੇਰਾ ਨਾਮ ਸੋਮਾ ਕੌਰ।
ਸੋਮਾ ਕੌਰ।
ਹਾਂਜੀ।
ਵਸਨੀਕ ਕਿੱਥੋਂ ਦੇ ਜੀ?
ਚੂਸਲੇਵੜ ਦੀ ਆਸ਼ਾ ਵਰਕਰ।
ਆਸ਼ਾ ਵਰਕਰ, ਠੀਕ ਹੈ ਜੀ। ਹਾਂਜੀ, ਤੁਸੀਂ ਆ ਜਿਹੜੇ ਕਾਰਡ ਬਣਦੇ ਪਏ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਅਸੀਂ ਕਹਿ ਰਹੇ ਹਾਂ ਕਿ ਬਹੁਤ ਵਧੀਆ ਕੀਤਾ ਸਰਕਾਰ ਨੇ ਵੀ ਇਹ ਕਾਰਡ ਬਣ ਰਹੇ 10 ਲੱਖ ਵਾਲੇ।
ਜੀ ਜੀ ਜੀ।
ਹਾਂਜੀ।
ਜੀ।
ਤੇ ਇਹਨਾਂ ਦਾ ਸੰਯੋਗ ਆ ਜੋ ਆ ਸਾਡੀ ਪਰੇ ਪੰਚਾਇਤ ਦਾ ਬਹੁਤ ਵਧੀਆ ਕਰ ਰਹੀ ਹੈ।
ਜੀ ਜੀ ਜੀ।
ਹਾਂਜੀ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਨੇ ਕੋਈ ਭੇਦ ਨਹੀਂ ਰੱਖਿਆ ਐਤਕੀ।
ਹਾਂਜੀ।
ਹਰ ਇੱਕ, ਚਾਹੇ ਉਹ ਮੁਲਾਜ਼ਮ ਹੈ, ਚਾਹੇ ਪ੍ਰਾਈਵੇਟ ਹੈ, ਚਾਹੇ
ਹਾਂਜੀ, ਉਹ ਸਾਰਾ ਹੀ ਇਹਨਾਂ ਨੇ ਵਿੱਚ ਇਨਵੋਲਵ ਕਰ ਦਿੱਤਾ।
ਜੀ ਜੀ। ਹੋਰ ਕੀ ਕਹਿਣਾ ਚਾਹੁੰਦੇ ਹੋ?
ਹੋਰ ਸਾਡੇ ਵੀ ਸਰਪੰਚ ਸਾਹਿਬ ਬਹੁਤ ਵਧੀਆ।
ਠੀਕ ਹੈ ਜੀ।
ਜੋ ਵੀ ਸਾਡੀ ਪਰੇ ਪੰਚਾਇਤ ਬਹੁਤ ਸਾਥ ਦੇ ਰਹੀ ਹੈ। ਹਾਂਜੀ, ਤੇ ਬਹੁਤ ਸਟਾਫ ਵਧੀਆ ਤੇ ਬਹੁਤ ਭਗਵੰਤ ਮਾਨ ਸਾਹਿਬ ਵਧੀਆ ਕਰ ਰਹੇ ਆ। ਹੋਰ ਸਾਡੇ ਭੁੱਲਰ ਸਾਹਿਬ ਬਹੁਤ ਵਧੀਆ ਵਧੀਆ। ਹਾਂਜੀ।
ਚੇਅਰਮੈਨ।
ਮੈਂ Ashok Arora ਸੱਤਿਆਗ੍ਰਹਿ ਚੈਨਲ ਤੋਂ। ਇਸ ਵੇਲੇ ਅਸੀਂ ਪਿੰਡ ChuslevadVillage ਦੇ ਸਰਕਾਰੀ ਸਕੂਲ 'ਚ ਖੜੇ ਹੋਏ ਹਾਂ। ਸਾਹਿਬਾਨ ਦੀ ਵੀ ਵੀਡੀਓ ਬਣ ਚੁੱਕੀ ਹੈ, ਸਾਰਿਆਂ ਦਾ ਕਰ ਚੁੱਕੇ ਹਾਂ। ਇਹ ਪਿੰਡ ਵਾਸੀਆਂ ਦੀ ਅਸੀਂ ਗੱਲ ਲੈਣਾ ਚਾਹੁੰਦੇ ਹਾਂ। ਸਰ ਜੀ, ਆਪਕਾ ਸ਼ੁਭ ਨਾਮ?
ਸ਼ੁਭ ਨਾਮ ਗੁਰਜੰਟ ਸਿੰਘ।
ਗੁਰਜੰਟ ਸਿੰਘ ਜੀ, ਇਹ ਜਿਹੜੇ ਕਾਰਡ ਬਣਦੇ ਪਏ ਨੇ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਇਹ ਜੀ ਸਾਡੀ ਸਰਕਾਰ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਤੇ ਮਾਨਯੋਗ ਭਗਵੰਤ ਮਾਨ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ। ਜੀ ਜੀ ਜੀ।
ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ
ਜੀ। ਤੇ ਸਰਦਾਰ ਹਾਕਮ ਸਿੰਘ ਜੀ ਸਾਡੇ ਨਾਲ ਨੇ ਜੀ, ਚੇਅਰਮੈਨ ਸਕੂਲ ਬੋਰਡ ਇੱਥੋਂ ਦੇ ਜੀ। ਹਾਂਜੀ, ਮੈਂ ਹਾਕਮ ਜੀ, ਕੀ ਕੀ ਕਹਿਣਾ ਚਾਹੁੰਦੇ ਜੀ ਇਹਨਾਂ ਬਾਰੇ?
ਹਾਂ, ਬਹੁਤ ਵਧੀਆ ਕਾਰਡ ਮਹਾਰਾਜ ਭਗਵੰਤ ਮਾਨ ਨੇ ਸਕੀਮ ਪੂਰੀ ਆ।
ਜੀ ਜੀ।
ਤੇ ਉਹ ਲਾਲਜੀਤ ਭੁੱਲਰ ਵਾਲਾ ਸਰਪੰਚ ਰਾਜਵੀਰ ਬਹੁਤ ਵਧੀਆ ਕੰਮ ਕਰ ਰਹੇ ਆ।
ਜੀ ਜੀ। ਜੀ ਜੀ। ਬਾਕੀ ਲਾਲਜੀਤ ਦੇ ਸਦਕੇ ਵੀ ਕੀ ਕਹਿਣਾ ਚਾਹੁੰਦੇ?
ਹਾਂ, ਲਾਲਜੀਤ ਭੁੱਲਰ ਬਹੁਤ ਵਧੀਆ ਬਹੁਤ ਵਧੀਆ ਕੰਮ ਕਰ ਰਹੇ, ਸਾਰੇ ਪੰਜਾਬ ਦੇ ਬਹੁਤ ਵਧੀਆ ਕਰਾ ਰਹੇ ਆ।
ਬਹੁਤ ਵਧੀਆ ਕੰਮ ਕਰ ਰਹੇ ਨੇ। ਠੀਕ ਹੈ।
ਆਹ ਜੇਲ੍ਹਾਂ 'ਚ ਵੀ ਰੋਜ਼ ਜਾਂਦੇ, ਸਾਰੇ ਦੌਰੇ ਕਰਦੇ ਆ।
ਠੀਕ ਹੈ ਜੀ।
ਇਹ ਵੀ ਬਹੁਤ ਵਿਕਾਸ, ਪਿੰਡਾਂ ਦਾ ਵਿਕਾਸ ਬਹੁਤ ਵਧੀਆ ਹੋ ਰਿਹਾ।
ਔਰ ਬੈਸਟ ਮੰਤਰੀ ਮਿਲਿਆ ਆਪਣੇ?
ਹਾਂਜੀ ਹਾਂਜੀ, ਬੈਸਟ।
ਠੀਕ ਹੈ ਜੀ।
ਇਹਦੇ ਜਿਹੜੇ ਅੱਗੇ ਮੰਤਰੀ ਹੁੰਦੇ ਸੀ, ਉਹ ਆਂਦੇ ਸੀ ਲਾ ਦਾਂਗੇ ਫੋਨ, ਇਹ ਉਸੇ ਵੇਲੇ ਹੈਂਡ ਫ੍ਰੀ ਕਰਕੇ ਫੋਨ ਲਾ ਦਿੰਦਾ।
ਉਸੇ ਵੇਲੇ ਤਾਂ ਆਪ ਜੀ ਨੂੰ ਹੈਂਡ ਫ੍ਰੀ ਕਰਾ ਕੇ ਉਸੇ ਵੇਲੇ ਸੁਣਾ ਦਿੰਦੇ ਨੇ।
ਉਸੇ ਵੇਲੇ ਸੁਣਾ ਦਿੰਦੇ। ਜਿਹੜੇ ਅੱਗੇ ਮੰਤਰੀ ਹੁੰਦੇ ਸੀ, ਉਹ ਆਂਦੇ ਹੁੰਦੇ ਸੀ ਲਾ ਦਾਂਗੇ ਫੋਨ, ਪਤਾ ਨਹੀਂ ਕੀ ਉਹ ਲਾਉਂਦੇ ਸੀ ਕਿ ਨਹੀਂ ਲਾਉਂਦੇ।
Very good, very good, ਹਾਂਜੀ, ਮੈਂ ਸਰ, ਤੁਸੀਂ ਤੁਹਾਡੀ ਆਪਣੀ ਡਿਊਟੀ ਲੱਗੀ ਹੈ, ਸਵੇਰ ਦੇ ਕਿੰਨੇ ਕੁ ਬਣ ਚੁੱਕੇ ਨੇ ਕਾਰਡ?
ਸਵੇਰ ਤੇ ਸਰ 10 ਕੁ ਕਾਰਡ ਬਣ ਚੁੱਕੇ ਨੇ, ਵਿੱਚ ਕਈਆਂ ਦੇ OTP ਨਹੀਂ ਆ ਰਿਹਾ, ਉਸ ਕਰਕੇ ਥੋੜ੍ਹਾ ਜਿਹਾ ਦਿੱਕਤ ਆ ਰਹੀ ਹੈ, ਬਾਕੀ ਵਧੀਆ ਚੱਲ ਰਿਹਾ।
ਤੇ ਕਿੰਨੇ ਵਜੇ ਤੱਕ ਡਿਊਟੀ ਤੁਹਾਡੀ ਹੈ?
5 ਵਜੇ ਤੱਕ।
5 ਵਜੇ ਤੱਕ। ਆਪਣਾ ਨਾਮ ਸ਼ੁਭ?
ਜਗਦੀਪ ਸਿੰਘ।
ਜਗਦੀਪ ਸਿੰਘ। ਹੋਰ ਕੁਛ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਬਹੁਤ ਹੀ ਵਧੀਆ ਕੰਮ ਕਰ ਰਹੇ ਆ ਭਗਵੰਤ ਮਾਨ ਜੀ, ਸਾਰੇ ਗਰੀਬ ਵਾਸਤੇ 10 ਲੱਖ ਰੁਪਏ ਦਾ ਇਲਾਜ ਫ੍ਰੀ ਹੈਗਾ ਵਾ। ਮੈਂ ਸਾਰਿਆਂ ਨੂੰ ਕਹਿੰਦਾ ਕਿ ਸਾਰੇ ਜਿੰਨੇ ਬਣਾਏ ਜਾਣ।
OTP ਨਹੀਂ ਹੈਗਾ। ਇੱਥੇ ਨਹੀਂ OTP ਆਉਂਦਾ ਸ਼ਰਨਦੀਪ ਕੌਰ।
ਸ਼ਰਨਦੀਪ ਦਾ ਨਹੀਂ ਨਾ, ਕੁਲਵਿੰਦਰ ਕੌਰ ਦੇ ਨਾਲ।
ਸਰ, ਆਪਕਾ ਨਾਮ?
ਸਰ, ਅਕਾਸ਼ਦੀਪ ਸਿੰਘ।
ਅਕਾਸ਼ਦੀਪ ਸਿੰਘ ਜੀ, ਜਿਹੜੀ ਇਹ ਸਕੀਮ ਚੱਲਦੀ ਪਈ ਹੈ, ਭਗਵੰਤ ਮਾਨ ਜੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਸਕੀਮ ਹੈ ਜੀ, ਲੋਕਾਂ ਨੂੰ 10 ਲੱਖ ਰੁਪਏ ਦਾ ਜਿਹੜਾ ਕੋਈ ਵੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਊਗਾ, ਜੇ ਕਿਤੇ ਮਹਾਰਾਜ ਨੂੰ ਮੁਸ਼ਕਲ ਆਉਂਦੀ ਹੈ ਜੀ ਤੇ ਉਸ ਦਾ ਵਧੀਆ ਹੱਲ ਕਿਸੇ ਵੀ ਹਸਪਤਾਲ ਜਾ ਕੇ ਕਰਵਾ ਸਕਦੇ ਆ।
ਜੀ ਜੀ। ਠੀਕ ਹੈ। ਤੇ ਸਰ, ਆਮ ਤੁਸੀਂ ਇਹ ਜਿਹੜੀ ਵੀਡੀਓ ਚੱਲਣੀ ਹੈ, ਜਨਤਾ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਨਤਾ ਨੂੰ ਇਹ ਆ ਵੀ ਵੱਧ ਤੋਂ ਵੱਧ ਜਿੰਨੇ ਵੀ ਕਾਰਡ ਬਣਦੇ ਆ ਤੇ ਆਪਣੇ ਸਾਰੀ ਫੈਮਿਲੀ ਦਾ ਇਹ 10 ਲੱਖ ਦਾ ਕਾਰਡ ਬਣਵਾਉਣ, ਜੋ ਵੀ ਜਿਹੜੀ ਵੀ ਕੋਈ ਵੀ ਫੈਸਿਲਿਟੀ ਹੈ ਸਰਕਾਰ ਦੀ, ਇਹਦਾ ਲਾਭ ਲੈਣਾ ਚਾਹੀਦਾ ਜੀ।
ਲਾਭ ਲੈਣਾ ਚਾਹੀਦਾ। ਮਣੀ ਜੀ, ਇਸ ਤੋਂ ਬਾਅਦ ਜਿਹੜੇ ਪਿੰਡ ਤੋਂ ਅੱਜ ਕੱਲ੍ਹ ਦੀ ਡੇਟ ਤੋਂ ਬਾਅਦ ਰਹਿ ਗਏ ਨੇ, ਉਹ ਜਾ ਕੇ ਸੁਵਿਧਾ ਕੇਂਦਰ ਤੋਂ
ਉਹਨਾਂ ਦਾ ਸਰ ਇੱਦਾਂ ਵਾ ਵੀ ਸਰਕਾਰ ਵੱਲੋਂ ਜਿੱਦਾਂ ਹੁਣ ਪਿੰਡਾਂ ਦੇ ਵਿੱਚ ਆਪਣੇ ਲਗਾਏ ਗਏ ਨੇ ਕੈਂਪ, ਜਿਨ੍ਹਾਂ ਦੇ ਸਾਰੇ ਵਾਰੀ ਛੁੱਟ ਜਾਂਦੇ ਨੇ, ਜਿਹੜੇ ਪਰਿਵਾਰ ਰਹਿ ਜਾਂਦੇ ਆ ਕਿਸੇ ਜੋਬ ਕਰਕੇ ਜਾਂ ਕੋਈ ਕਿਸੇ ਵੀ ਕਾਰਨ ਕਰਕੇ ਰਹਿ ਜਾਂਦੇ ਨੇ, ਉਹਨਾਂ ਦਾ ਬਾਅਦ ਦੇ ਵਿੱਚ ਸੇਵਾ ਕੇਂਦਰ ਜਾਂ CSC ਜਾਂ ਕਿਸੇ ਵੀ ਮੰਨ ਲਓ ਦੌਰੇ, ਸਰਕਾਰੀ ਦੌਰੇ ਵਿੱਚ ਇਹਨਾਂ ਨੂੰ ਅਪਲਾਈ ਕਰਨ ਵਾਸਤੇ ਦੁਬਾਰਾ ਇਹਨਾਂ ਨੂੰ ਡੇਟਾਂ ਮਿਲਣਗੀਆਂ ਜੀ। ਇਹ ਫਿਰ ਇੱਥੋਂ ਮਤਲਬ ਪਿੰਡਾਂ ਦੇ ਵਿੱਚੋਂ ਕੈਂਪ ਜਦੋਂ ਖਤਮ ਹੋ ਜਾਣਗੇ, ਆਪਣੇ ਜਾ ਕੇ ਸੇਵਾ ਕੇਂਦਰ ਜਾਂ ਕਿਸੇ ਵੀ ਜਿਹੜੇ ਸੈਂਟਰ ਨੂੰ ਇਹ ਪ੍ਰੋਵਾਈਡ ਕੀਤੇ ਜਾਣਗੇ ਬਣਾਉਣ ਵਾਸਤੇ, ਉੱਥੇ ਜਾ ਕੇ ਆਪਣੀਆਂ ਐਂਟਰੀਆਂ ਕਰਾ ਕੇ ਆਪਣੇ 10 ਲੱਖ ਵਾਲੇ ਕਾਰਡ ਬਣਾ ਸਕਦੇ ਹੈਗੇ ਆ ਜੀ। ਹਾਂਜੀ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਇਹੋ ਸਰਕਾਰ ਦੀ ਸ਼੍ਰੀ ਭਗਵੰਤ ਮਾਨ ਜੀ ਆਪਣੇ ਸਿਹਤ ਯੋਜਨਾ 10 ਲੱਖ ਵਾਲੇ ਜਿਹੜੇ ਕਾਰਡ ਬਣਾ ਰਹੇ ਆ ਜੀ, ਇਹ ਸਭ ਤੋਂ ਵਧੀਆ ਇੱਕ ਲੋਕਾਂ ਵਾਸਤੇ ਹੈਗਾ ਯੋਜਨਾ ਹੈ ਜੀ। ਇਹ ਕੋਸ਼ਿਸ਼ ਲੋਕਾਂ ਨੂੰ ਕਰਨੀ ਚਾਹੀਦੀ, ਵੱਧ ਚੜ੍ਹ ਕੇ ਆਪਣੇ ਕਾਰਡ ਬਣਾਉਣਾ ਚਾਹੀਦੇ ਆ ਵੀ ਇਹਦੇ ਵਿੱਚ ਹਰੇਕ ਵਰਗ ਦੇ ਆਪਣੇ ਬੰਨੇ ਹੈਗੇ ਜੀ ਕਾਰਡ।
ਜੀ ਜੀ
10 ਲੱਖ ਰੁਪਏ ਤੱਕ ਇਲਾਜ ਫ੍ਰੀ ਹੋਏਗਾ ਜੀ। ਸਰਕਾਰੀ ਪ੍ਰਾਈਵੇਟ ਜਿਹੜੇ ਜਿਹੜੇ ਹਸਪੀਟਲਾਂ ਦੀਆਂ ਲਿਸਟਾਂ ਇਹਨਾਂ ਨੂੰ ਮਿਲ ਜਾਣਗੀਆਂ, ਜਿਨ੍ਹਾਂ ਜਿਨ੍ਹਾਂ ਦੇ ਵਿੱਚ 10 ਲੱਖ ਦਾ ਇਲਾਜ ਹੋਏਗਾ ਜੀ। ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਜੀ, ਸ਼੍ਰੀ ਭਗਵੰਤ ਮਾਨ ਸਾਹਿਬ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਬਹੁਤ ਵਧੀਆ ਉਪਰਾਲਾ ਵਾ।
ਹੋਰ ਜੈਦਵ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਐਰਕੇ ਭਗਵੰਤ ਮਾਨ ਜੀ ਨੇ ਕੋਈ ਵੀ ਨਹੀਂ ਰੱਖਿਆ, ਹਰ ਇੱਕ ਵਰਗ ਵਾਸਤੇ ਇਹ ਇਸ਼ੂ ਕੀਤਾ।
ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਜੀ, ਕੋਈ ਵੀ ਚਾਹੇ ਕੋਈ ਪ੍ਰਾਈਵੇਟ ਜੌਬ ਕਰਦਾ ਜੀ, ਕੋਈ ਸਰਕਾਰੀ ਜੌਬ ਕਰਦਾ ਵੀ, ਕਿਸੇ ਵੀ ਜਾਤੀ ਰਿਲੇਟਡ ਸਾਰਿਆਂ ਦੇ ਹੀ
ਇੱਕੋ ਜਿਹਾ ਹੀ ਇੱਕੋ ਲਾਈਨ ਦੇ ਵਿੱਚ ਕੰਮ ਕਰ ਰਹੇ ਆ।
Very good.
ਤੇ ਬਹੁਤ ਵਧੀਆ ਕੰਮ ਹੋ ਰਿਹਾ ਵਾ। ਇੱਥੇ ਵੀ ਕੋਈ ਅੜਚਨ ਨਹੀਂ ਪੈ ਰਹੀ, ਕੋਈ ਡੱਕ ਨਹੀਂ ਰਿਹਾ ਤੇ ਬੜੇ ਹੀ ਸੋਹਣੇ ਤਰੀਕੇ ਦੇ ਨਾਲ ਕੰਮ ਹੋ ਰਿਹਾ ਤੇ ਸੋਹਣਾ ਹੋ ਰਿਹਾ ਤੇ ਸੋਹਣਾ ਕੀਤਾ ਉਹਨਾਂ ਨੇ।
ਬਹੁਤ ਵਧੀਆ ਗੱਲ ਜੀ। ਤੇ ਤੁਸੀਂ ਇਸੇ ਪਿੰਡ ਦੇ ਵਾਸੀ ਜੀ?
ਇਸੇ ਪਿੰਡ ਦੇ ਵਾਸੀ।
ਕੀ ਨਾਮ ਹੈ ਤੁਸੀਂ?
ਗੁਰਜੰਟ ਸਿੰਘ।
ਗੁਰਜੰਟ ਸਿੰਘ ਜੀ। ਸਰ ਜੀ, ਆਪਕਾ ਨਾਮ?
ਹਾਕਮ ਸਿੰਘ ਜੀ, ਲੈ ਲਈ।
ਕੋਈ ਗੱਲ ਨਹੀਂ, ਦੁਬਾਰਾ।
ਹਾਕਮ ਸਿੰਘ ਜੀ ਤੇ ਬਹੁਤ ਵਧੀਆ ਕੰਮ ਕਰ ਰਹੇ ਮੰਤਰੀ ਸਾਹਿਬ ਤੇ ਕੋਈ ਵਿਤਕਰਾ ਨਹੀਂ ਕਿਸੇ ਨਾਲ ਕਰ ਰਹੇ, ਜਿਹੜਾ ਆਉਂਦਾ ਪਾਰਟੀ ਬਾਈ ਨੂੰ ਜੋੜ ਕੇ ਸਾਰੇ ਕੰਮ ਕਰ ਰਹੇ ਆ।
ਜੀ। ਸਾਰਾ ਪਿੰਡ ਖੁਸ਼ ਹੈ ਜੀ। ਤੁਸੀਂ? ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਜੀ ਇਹਨਾਂ ਦੇ ਬਾਰੇ?
ਆਪਣੇ ਮੰਤਰੀ ਬਹੁਤ ਵਧੀਆ ਕੰਮ ਕਰ ਰਹੇ ਆ ਜੀ।
ਜੀ ਜੀ ਜੀ।
ਹਰ ਇੱਕ ਦਾ ਕਿਸੇ ਪੱਖਪਾਤ ਨਹੀਂ ਕਰਦੇ।
ਠੀਕ ਹੈ ਜੀ। ਪੱਖਪਾਤ ਨਹੀਂ ਕਰਦੇ ਪਏ, ਵਧੀਆ ਗੱਲ ਹੈ ਜੀ, ਬਹੁਤ ਵਧੀਆ ਗੱਲ ਹੈ।
ਹਰ ਇੱਕ ਦਾ ਸਹੂਲਤ।
ਠੀਕ ਹੈ ਜੀ। ਸਰ ਜੀ, ਆਪਣਾ ਨਾਮ ਜੀ?
ਮੇਰਾ ਨਾਮ ਸੁਖਚੈਨ ਸਿੰਘ।
ਸੁਖਚੈਨ ਸਿੰਘ ਜੀ, ਪਿੰਡ ਵਾਸੀ ਇੱਥੋਂ? ਅੱਛਾ ਜੀ। ਤੁਸੀਂ ਆ ਜਿਹੜੇ ਮਤਲਬ 10 ਲੱਖ ਦਾ ਕਾਰਡ ਸਰਕਾਰ ਵੱਲੋਂ ਇਸ਼ੂ ਹੋ ਰਹੇ ਨੇ, ਬਣਾ ਰਹੇ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਜੀ ਬਹੁਤ ਹੀ ਸ਼ਲਾਘਾਯੋਗ ਹੈ। ਆਮ ਅਮੀਰ ਗਰੀਬ ਨਹੀਂ, ਹਰ ਇੱਕ ਨੂੰ ਇੱਕੋ ਜਿਹਾ ਸਮਝਿਆ ਜਾਂਦਾ।
ਹਰ ਇੱਕ ਵਰਗ ਵਾਸਤੇ ਹੈ, ਚਾਹੇ ਉਹ ਸਰਕਾਰੀ ਮੁਲਾਜ਼ਮ ਹੈ, ਚਾਹੇ ਉਹ ਪ੍ਰਾਈਵੇਟ ਹੈ, ਚਾਹੇ ਨੌਕਰੀ ਕਰਦਾ ਜਾਂ ਕੋਈ ਆਮ ਬੰਦਾ, ਸਾਰਿਆਂ ਵਾਸਤੇ।
ਮੈਂ ਵੀ ਸਰਕਾਰੀ ਮੁਲਾਜ਼ਮ ਹਾਂ।
ਅੱਛਾ ਜੀ।
ਤੇ ਮੈਂ ਇਹਦੇ ਬਾਰੇ ਬਹੁਤ ਖੁਸ਼ ਹਾਂ ਸਰਕਾਰ ਬਾਰੇ।
ਠੀਕ ਹੈ।
ਗਲਤ ਨਾ
ਧੰਨਵਾਦ ਜੀ। ਹਾਂਜੀ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਜੀ।
ਸਟੇਟ ਦਾ ਵਾਸੀ ਹਾਂ।
ਜੀ।
ਜੋ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ ਸਰਕਾਰ ਨੇ।
ਜੀ।
ਤੇ ਪ੍ਰੋਸੈਸ ਵੀ ਬਹੁਤ ਈਜ਼ੀ ਤਰੀਕੇ ਨਾਲ ਚੱਲ ਰਿਹਾ, ਕਿਸੇ ਨੂੰ ਕੋਈ ਦਿੱਕਤ ਨਹੀਂ ਆ ਰਹੀ।
ਠੀਕ ਹੈ ਜੀ।
ਤੇ ਬਾਕੀ ਬਹੁਤ ਹੀ ਸ਼ਲਾਘਾਯੋਗ ਕਦਮ ਹੈ।
ਆਪ ਜੀ ਨੂੰ ਸਟਾਫ ਵੀ ਬਹੁਤ ਵਧੀਆ ਮਿਲਿਆ ਹੈ। ਤੁਸੀਂ ਜੀ ਇੱਕ ਸ਼ਬਦ।
ਇਹ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ।